ਹੁਣ ਆਪਾਂ ਸੰਗਤਾਂ ਨੂੰ ਇਹੀ ਬੇਨਤੀ ਕਰਾਂਗੇ, ਜਿਹੜਾ ਬੰਡਾਲੇ ਪੁਲ ਤੋਂ ਆਪਾਂ ਜਿਹੜਾ ਪੱਟੀ ਜਿਹੜਾ ਇਧਰੋਂ ਹਰਪਕੇ ਤੋਂ ਆਉਣੇ ਵੀ ਨਾ ਆਉਣ ਇਸ
ਨਾ ਆਉਣ ਜੀ, ਨਾ ਆਉਣ, ਗੱਡੀ ਮੋਟਰਸਾਈਕਲ ਦਾ ਔਖਾ ਜੀ।
ਔਖਾ, ਮੋਟਰਸਾਈਕਲ ਦਾ, ਗੱਡੀ ਦਾ ਵੀ ਔਖਾ।
ਔਖਾ, ਟਰੈਕਟਰ ਟਰਾਲੀ ਦਾ ਜੇ ਚੱਲੀ ਜਾਂਦਾ। ਹਾਂ। ਤੇ ਬਾਕੀ ਗੱਡੀਆਂ ਦਾ ਔਖਾ ਜੀ, ਬੱਸ ਵੀ।
ਸੋ ਤੁਹਾਨੂੰ ਹਾਲਾਤ ਮੌਕੇ ਦੀਆਂ ਵਿਖਾ ਦਿੰਨੇ ਆਂ। ਅਸੀਂ ਕੋਸ਼ਿਸ਼ ਵੈਸੇ ਕੀਤੀ ਹੈ ਕਿ ਅੱਗੇ ਜਾਣ ਦੀ, ਲੇਕਿਨ ਹਾਲਾਤ ਮੰਦੜੇ ਆ। ਠੀਕ ਹੈ।
ਪੱਠਿਆਂ ਪੁੱਠਿਆਂ ਦਾ, ਡੰਗਰਾਂ ਦਾ ਮੰਦਾ ਹਾਲ ਹੋ ਗਿਆ।
ਠੀਕ ਹੈ।
ਆਉਣ ਜਾਣ ਨੂੰ ਦਿੱਕਤ ਹੁਣ ਸਾਡੇ ਸਾਹਮਣੇ ਹੀ ਆ ਜੋ।
ਹਾਂਜੀ, ਹਾਂਜੀ। ਇਹ ਪਾਣੀ ਰਾਤ ਦਾ ਮੇਰੇ ਖਿਆਲ 'ਚ ਚੜ੍ਹਿਆ ਇੱਥੇ ਜ਼ਿਆਦਾ?
ਇਹ ਰਾਤ ਦਾ ਚੜ੍ਹਿਆ ਜੀ, ਰਾਤ ਦਾ।
ਠੀਕ ਹੈ। ਹੁਣ ਇਹ ਕਹਿ ਸਕਦੇ ਵੀ ਰਸਤਾ ਇੱਥੋਂ, ਇਸ ਰਸਤੇ ਤੇ ਆਉਣਾ ਔਖਾ ਜੀ ਇਹ।
ਔਖਾ ਜੀ, ਹੁਣ ਬਹੁਤ ਔਖਾ ਜੀ। ਗੱਡੀ 'ਚ ਪਾਣੀ ਪੈ ਗਿਆ, ਵੇਖ ਲਓ ਮੋਟਰਸਾਈਕਲ ਤੁਹਾਡੇ ਸਾਹਮਣੇ ਬੰਦ ਹੋਇਆ।
ਹਾਂਜੀ, ਹਾਂਜੀ।
ਤੇ ਗੱਡੀਆਂ ਜਾਣਾ ਆਉਣਾ ਔਖਾ ਬੰਡਾਲੇ ਰੋਡ ਤੇ ਜੀ। ਬਹੁਤ ਜ਼ਿਆਦਾ ਪਾਣੀ ਚੜ੍ਹੀ ਜਾਂਦਾ ਜੀ।
ਠੀਕ, ਇੱਥੇ ਪਾਣੀ ਮੇਰੇ ਖਿਆਲ 'ਚ ਕਰੀਬ ਆਪਣਾ 3-3 ਫੁੱਟ ਪਾਣੀ ਹੈ
ਇੱਥੇ ਅਲੱਗ-ਅਲੱਗ ਪਾਣੀ ਆ ਗਿਆ ਜੀ।
ਸੜਕ ਤੇ।
ਪੜ ਪੜ ਪਾਣੀ ਆ ਗਿਆ।
ਸੜਕ ਦੇ ਉੱਤੇ।
ਸੜਕ ਦੇ ਉੱਤੇ।
ਠੀਕ ਹੈ।
ਹਾਂਜੀ, ਰੋਡ ਦੇ ਉੱਤੇ।
ਤੇ ਘਰੋਂ ਸਮਾਨ ਵਗੈਰਾ ਕੱਢ ਰਹੇ ਹੋ ਜੀ ਬਾਈ ਜੀ?
ਹਾਂਜੀ, ਹਾਂਜੀ।
ਔਖਾ ਹੋ ਗਿਆ ਜੀ ਕੰਮ।
ਬਹੁਤ ਮੁਸ਼ਕਲ ਹੋ ਗਿਆ।
2023 ਵਾਲੇ ਹਾਲਾਤ ਬਣ ਗਏ ਉੱਥੋਂ ਵੀ।
ਓਨਾ ਹੀ ਪਾਣੀ, ਓਨਾ ਹੀ ਹੈ ਜੀ, ਓਨਾ ਹੀ ਪਾਣੀ।
ਓਨਾ ਹੀ ਪਾਣੀ ਹੋ ਗਿਆ।
ਵਾਲਾ ਪਾਣੀ ਆ ਜੀ, ਓਨਾ ਹੀ।
23 ਵਾਲਾ ਪਾਣੀ ਉਦੋਂ।
ਵੱਧ ਹੀ ਹੋਊ, ਘੱਟ ਨਹੀਂ ਗਾ।
ਹਾਂਜੀ, ਹਾਂਜੀ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਫਤਿਹ ਜੀ।
ਇਹ ਸਾਹਮਣੇ ਘਰ ਆਪਣਾ ਬਾਬਾ ਜੀ?
ਹਾਂਜੀ, ਹਾਂਜੀ।
ਨਾਂ ਕੀ ਵਾਹਿਗੁਰੂ ਆਪਣਾ?
ਬੂਟਾ ਸਿੰਘ ਜੀ।
ਬੂਟਾ ਸਿੰਘ।
ਹਾਂਜੀ।
ਤੇ ਕਿਸ ਜਗ੍ਹਾ ਤੇ ਆਪਾਂ ਖੜੇ ਹੁਣ?
ਆਪਾਂ ਖੜੇ ਆਂ ਜੀ ਹਾਮ ਚੱਕ ਦੀ ਆ ਪੈਲੀ ਚ।
ਹਾਮ ਚੱਕ ਤੇ ਬੰਡਾਲੇ ਜਿਹੜਾ
ਬੰਡਾਲੇ ਦਾ ਰਸਤਾ ਜਾਂਦਾ, ਰੋਡ ਜਾਂਦਾ ਬੰਡਾਲੇ ਨੂੰ।
ਅੱਛਾ, ਤੇ ਕੀ ਹਾਲਾਤ ਹੈ ਹੁਣ ਜੀ? ਤੁਸੀਂ ਆਏ ਹੋ, ਤੁਹਾਡਾ ਮੋਟਰਸਾਈਕਲ ਵੀ ਬੰਦ ਹੋ ਗਿਆ ਮੇਰੇ ਖਿਆਲ ਚ ਪਾਣੀ ਜ਼ਿਆਦਾ ਕਰਕੇ।
ਹਾਲਾਤ ਤੁਸੀਂ ਵੇਖ ਹੀ ਸਕਦੇ, ਝੋਨੇ ਡੁੱਬ ਗਏ, ਸਾਡਾ ਆਪ ਲਾਗੇ ਰੋਡ ਨੂੰ। ਹਾਂ। ਮੰਦਾ ਹਾਲ ਆ ਸਾਰੇ।
ਠੀਕ ਹੈ।
ਪੱਠਿਆਂ ਪੁੱਠਿਆਂ ਦਾ, ਡੰਗਰਾਂ ਦਾ ਮੰਦਾ ਹਾਲ ਹੋ ਗਿਆ।
ਠੀਕ ਹੈ।
ਆਉਣ ਜਾਣ ਨੂੰ ਦਿੱਕਤ ਹੁਣ ਸਾਡੇ ਸਾਹਮਣੇ ਹੀ ਆ ਜੋ।
ਹਾਂਜੀ, ਹਾਂਜੀ। ਇਹ ਪਾਣੀ ਰਾਤ ਦਾ ਮੇਰੇ ਖਿਆਲ ਚ ਚੜ੍ਹਿਆ ਇੱਥੇ ਜ਼ਿਆਦਾ?
ਇਹ ਰਾਤ ਦਾ ਚੜ੍ਹਿਆ ਜੀ, ਰਾਤ ਦਾ।
ਠੀਕ ਹੈ।
ਹਾਂਜੀ।
ਹੁਣ ਇਹ ਕਹਿ ਸਕਦੇ ਵੀ ਰਸਤਾ ਇੱਥੋਂ, ਇਸ ਰਸਤੇ ਤੇ ਆਉਣਾ ਔਖਾ ਜੀ ਇਹ।
ਔਖਾ ਜੀ, ਹੁਣ ਬਹੁਤ ਔਖਾ ਜੀ। ਗੱਡੀ 'ਚ ਪਾਣੀ ਪੈ ਗਿਆ, ਵੇਖ ਲਓ ਮੋਟਰਸਾਈਕਲ ਤੁਹਾਡੇ ਸਾਹਮਣੇ ਬੰਦ ਹੋਇਆ।
ਹਾਂਜੀ, ਹਾਂਜੀ।
ਤੇ ਗੱਡੀਆਂ ਜਾਣਾ ਆਉਣਾ ਔਖਾ ਬੰਡਾਲੇ ਰੋਡ ਤੇ ਜੀ। ਬਹੁਤ ਜ਼ਿਆਦਾ ਪਾਣੀ ਚੜ੍ਹੀ ਜਾਂਦਾ ਜੀ।
ਠੀਕ, ਇੱਥੇ ਪਾਣੀ ਮੇਰੇ ਖਿਆਲ 'ਚ ਕਰੀਬ ਆਪਣਾ 3-3 ਫੁੱਟ ਪਾਣੀ ਹੈ
ਇੱਥੇ ਅਲੱਗ-ਅਲੱਗ ਪਾਣੀ ਆ ਗਿਆ ਜੀ।
ਸੜਕ ਤੇ।
ਪੜ ਪੜ ਪਾਣੀ ਆ ਗਿਆ।
ਸੜਕ ਦੇ ਉੱਤੇ।
ਸੜਕ ਦੇ ਉੱਤੇ।
ਠੀਕ ਹੈ।
ਹਾਂਜੀ, ਰੋਡ ਦੇ ਉੱਤੇ।
ਹੁਣ ਆਪਾਂ ਸੰਗਤਾਂ ਨੂੰ ਇਹੀ ਬੇਨਤੀ ਕਰਾਂਗੇ, ਜਿਹੜਾ ਬੰਡਾਲੇ ਪੁਲ ਤੋਂ ਆਪਾਂ ਜਿਹੜਾ ਪੱਟੀ ਜਿਹੜਾ ਇਧਰੋਂ ਹਰਪਕੇ ਤੋਂ ਆਉਣੇ ਵੀ ਨਾ ਆਉਣ ਇਸ
ਨਾ ਆਉਣ ਜੀ, ਨਾ ਆਉਣ, ਗੱਡੀ ਮੋਟਰਸਾਈਕਲ ਦਾ ਔਖਾ ਜੀ।
ਔਖਾ, ਮੋਟਰਸਾਈਕਲ ਦਾ, ਗੱਡੀ ਦਾ ਵੀ ਔਖਾ।
ਔਖਾ, ਟਰੈਕਟਰ ਟਰਾਲੀ ਦਾ ਜੇ ਚੱਲੀ ਜਾਂਦਾ। ਹਾਂ। ਤੇ ਬਾਕੀ ਗੱਡੀਆਂ ਦਾ ਔਖਾ ਜੀ। ਬੱਸ ਵੀ ਅੱਗੇ ਲੰਘ ਕੇ ਗਈ ਸਰਕਾਰੀ, ਬਹੁਤ ਔਖੀ।
ਬਹੁਤ ਔਖੇ ਲੰਘੇ, ਜਿਹੜੀ ਰੋਡਵੇਜ਼ ਦੀ ਬੱਸ ਆਪਣੇ ਸਰਕਾਰੀ।
ਰੋਡਵੇਜ਼ ਦੀ ਬੱਸ ਜਿਹੜੀ।
ਠੀਕ ਹੈ।
ਹਾਂਜੀ।
ਬਹੁਤ ਔਖਾ ਹੋ ਗਿਆ ਜੀ ਹੁਣ ਸਾਰਾ ਆਪਣੇ।
ਬਹੁਤ ਜੀ।
ਪਿਛਲੇ ਇੱਕ ਦੋ ਦਿਨ ਚ ਸਾਰੇ ਇਲਾਕੇ 'ਚ ਆਪਣੇ ਪਾਣੀ ਭਰ ਗਿਆ, ਜਿਹੜੇ ਇਲਾਕੇ ਰਹਿੰਦੇ ਸੀ।
ਬਾਬਾ ਜੀ, ਇਹ ਤਿੰਨਾਂ ਚੌਂ ਦਿਨਾਂ 'ਚ ਪਾਣੀ ਪਿੱਛੇ ਆਉਣ ਡਿਆ ਸੀ ਤੇ ਸੜਕਾਂ ਦਾ ਡਾਫ ਲੱਗੇ, ਹੁਣ ਸਾਰਾ ਰਾਤ ਦਾ ਪਾਣੀ ਚੜ੍ਹਿਆ, ਮੀਂਹ ਨਾਲ ਕੁਛ ਫੁੱਟ ਫੁੱਟ ਪਾਣੀ ਵਧ ਗਿਆ ਜੀ।
ਬਿਲਕੁਲ ਜੀ, ਬਿਲਕੁਲ, ਹਾਂ।
ਮੀਂਹ ਨਾਲ ਵੀ ਬਹੁਤ ਖਰਾਬ ਹੈ ਕੰਮ।
ਹਾਂ, ਹਾਂ, ਤੋ ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਕਿਹੜਾ ਇਲਾਕਾ ਬਾਈ ਜੀ ਆਪਣਾ?
ਇਹ ਬੰਡਾਲਾ।
ਬੰਡਾਲਾ ਜੀ।
ਹਾਂਜੀ।
ਤੇ ਕੀ ਹਾਲਾਤ ਹੈ ਬਾਬਾ ਜੀ ਹੁਣ ਇੱਥੇ?
ਹਾਲਾਤ ਤੁਹਾਨੂੰ ਦੱਸਣੇ, ਹਾਲਾਤ ਮਾੜੇ ਹੀ ਆ ਜੀ।
ਹਾਂਜੀ। ਜ਼ਮੀਨ ਕਿੱਥੇ ਆਪਣੀ ਵੈਸੇ?
ਜ਼ਮੀਨ ਆਪਣੀ ਇੱਧਰ ਰੋਡ ਵਾਲੀ ਬਸਤੀ।
ਰੋਡਾਂ ਵਾਲੀ ਬਸਤੀ। ਉੱਥੇ ਵੀ ਪਾਣੀ ਤੇ ਕਾਫੀ ਦਿਨਾਂ ਦਾ ਆਇਆ ਮੇਰੇ ਖਿਆਲ 'ਚ।
ਜ਼ਿਆਦਾ ਹੀ ਪਾਣੀ ਆਇਆ।
ਜ਼ਿਆਦਾ ਪਾਣੀ ਹੈ। ਹਾਂਜੀ।
ਤੇ ਹੁਣ ਕਿੱਧਰ ਨੂੰ ਚੱਲੇ ਜੀ ਬਾਬਾ ਜੀ ਇੱਥੇ?
ਇੱਧਰ ਬੰਡਾਲੇ ਉੱਧਰ ਹੀ ਚੱਲੇ ਸਮਾਨ।
ਘਰ ਨੂੰ ਚੱਲੇ।
ਅੱਛਾ, ਘਰ ਨੂੰ ਚੱਲੇ ਜੀ।
ਹਾਂਜੀ।
ਇੱਧਰ ਆਏ ਸੀ ਕਿਤੇ ਬਾਬਾ ਜੀ?
ਆਹ ਰਿਸ਼ਤੇਦਾਰੀ ਦੇ ਡੰਗਰ ਡੁੰਗਰ ਛੱਡਣ ਆਏ।
ਅੱਛਾ, ਅੱਛਾ।
ਉੱਥੋਂ ਫਿਰ ਹੁਣ ਵਾਪਸ ਘਰੇ ਸਮਾਨ ਸਮੂਨ ਫਿਰ।
ਤੇ ਘਰੋਂ ਸਮਾਨ ਵਗੈਰਾ ਕੱਢ ਰਹੇ ਹੋ ਜੀ ਬਾਈ ਜੀ?
ਹਾਂਜੀ, ਹਾਂਜੀ।
ਔਖਾ ਹੋ ਗਿਆ ਜੀ ਕੰਮ।
ਬਹੁਤ ਮੁਸ਼ਕਲ ਹੋ ਗਿਆ।
2023 ਵਾਲੇ ਹਾਲਾਤ ਬਣ ਗਏ ਉੱਥੋਂ ਵੀ।
ਓਨਾ ਹੀ ਪਾਣੀ, ਓਨਾ ਹੀ ਹੈ ਜੀ, ਓਨਾ ਹੀ ਪਾਣੀ।
ਓਨਾ ਹੀ ਪਾਣੀ ਹੋ ਗਿਆ।
ਵਾਲਾ ਪਾਣੀ ਹੈ ਜੀ, ਓਨਾ ਹੀ।
23 ਵਾਲਾ ਪਾਣੀ ਉਦੋਂ।
ਵੱਧ ਹੀ ਹੋਊ, ਘੱਟ ਨਹੀਂ ਗਾ।
ਹਾਂਜੀ, ਹਾਂਜੀ।
ਕਿਉਂ ਸੁਲਤਾਨਪੁਰ ਵੱਲ ਕਿੰਨਾ ਮੰਦਾ ਹਾਲ ਉੱਧਰ ਵੀ ਹੋਇਆ। ਉੱਧਰ ਵੀ ਫਿਰ ਪਾਣੀ ਨਾਲ, ਇਸੇ ਪਾਣੀ ਨਾਲ ਹੀ ਹੋਇਆ ਜੀ।
ਠੀਕ ਹੈ, ਠੀਕ।
ਹਾਂਜੀ, ਹਾਂਜੀ। ਸੋ ਹਾਲਾਤ ਓਨੇ ਹੀ, ਇਹਨਾਂ ਵੀ ਬੰਨ੍ਹ ਟੁੱਟਣ ਕਾਰਨ ਥੋੜ੍ਹਾ ਜਿਹਾ ਪਾਣੀ ਦਾ ਫਰਕ ਪਿਆ।
ਫਰਕ ਪਿਆ।
ਤੇ ਬਾਕੀ ਆਉਣਾ ਪਾਣੀ ਇੱਧਰ ਦੀ ਹੈ ਸਾਰਾ, ਲੰਘਣਾ ਇਹਦੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਆਹ ਚੱਕਰ ਹੈ।
ਹਾਂ, ਸੋ ਬਾਬਾ ਜੀ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਵਾਹ, ਚੜ੍ਹਦੀ ਕਲਾ ਜੀ। ਸੋ ਮੌਕੇ ਤੇ ਤੁਹਾਨੂੰ ਹਾਲਾਤ ਵਿਖਾ ਦਿੰਦੇ ਆ। ਇੱਧਰ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਵੇਖ ਸਕਦੇ ਜੇ ਕਿ ਇਹ ਜ਼ਿਆਦਾ ਜਿਹੜੇ ਬਾਈ ਸਾਰੇ ਲੋਕਲ ਨੇ, ਇੱਥੋਂ ਆਪਣੇ ਘਰ-ਬਾਰ ਤੋਂ ਜਾ ਰਹੇ ਆ। ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਬੰਡਾਲਾ ਜੀ।
ਬੰਡਾਲਾ। ਤੇ ਇਹ ਕਿੱਥੇ ਕੁ ਘਰ ਨੇ ਆਪਣੇ ਬੰਡਾਲੇ?
ਆਪਣੀ ਬਸਤੀ ਹੈ, ਬਸਤੀ ਦੀ ਮੋੜ ਤੇ ਪਿਛਲੇ ਵਾਲੇ ਕੋਲੇ।
ਤੇ ਹੁਣ ਇੱਥੋਂ ਘਰ-ਬਾਰ ਛੱਡ ਕੇ ਜਾ ਰਹੇ ਤੁਸੀਂ ਫਿਲਹਾਲ ਜੀ?
ਹਾਂਜੀ। ਠੀਕ। ਪਾਣੀ ਬਹੁਤ ਆਇਆ ਪਿਆ ਜੀ।
ਇੱਥੇ ਕਿੱਥੇ ਜਾ ਰਹੇ ਹੁਣ ਤੁਸੀਂ ਬਾਈ ਜੀ?
ਏਦਾਂ ਰਿਸ਼ਤੇਦਾਰਾਂ ਕੋਲੇ ਜੀ।
ਰਿਸ਼ਤੇਦਾਰਾਂ ਕੋਲੇ ਜੀ। ਹਾਂਜੀ। ਹਾਲਾਤ ਮਾੜੇ ਆ ਜੀ। ਸੋ ਤੁਹਾਨੂੰ ਹਾਲਾਤ ਮੌਕੇ ਦੀਆਂ ਵਿਖਾ ਦਿੰਦੇ ਆ। ਅਸੀਂ ਕੋਸ਼ਿਸ਼ ਵੈਸੇ ਕੀਤੀ ਹੈ ਕਿ ਅੱਗੇ ਜਾਣ ਦੀ, ਲੇਕਿਨ ਹਾਲਾਤ ਮੰਦੜੇ ਆ। ਤੁਸੀਂ ਇੱਧਰ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਜੀ ਦੋਨਾਂ ਸਾਈਡਾਂ ਤੇ। ਇਹ ਕਰੀਬ ਹਾਮਚੱਕ ਤੋਂ ਅਸੀਂ ਕਰੀਬ ਕਿਲੋ 1.5 ਕਿਲੋਮੀਟਰ ਤੱਕ ਅੱਗੇ ਆ। ਹੋਰ ਬਾਈ ਜੀ, ਠੀਕ ਠਾਕ ਜੀ? ਸੋ ਤਸਵੀਰਾਂ ਤੁਸੀਂ ਕੈਮਰੇ 'ਚ ਦੇਖ ਸਕਦੇ ਜੀ। ਗੋਪਾਲ ਸਿੰਘ ਜੀ, ਕਿੰਨਾ ਕੁ ਪਾਣੀ ਹੈ ਜੀ? ਬਹੁਤ ਜ਼ਿਆਦਾ ਜੀ। ਉਹ ਦੇਖ ਸਕਦੇ ਸਾਹਮਣੇ ਤੁਸੀਂ ਸਾਫ਼-ਸਾਫ਼ ਤਸਵੀਰਾਂ ਦੇ ਵਿੱਚ। ਅੱਜ 26 ਅਗਸਤ ਤੇ 9 ਵੱਜ ਗਏ ਆ, ਸਵੇਰ ਦੇ 9 ਵੱਜ ਗਏ ਆ ਸਵੇਰ ਦੇ, ਤੇ ਬਹੁਤ ਬੁਰਾ ਹਾਲ ਹੈ। ਅਸੀਂ ਇਹ ਬੇਨਤੀ ਕਰਾਂਗੇ ਕਿ ਵੈਸੇ ਕੋਈ ਪ੍ਰਬੰਧ ਤਾਂ ਨਹੀਂ ਹੈਗੇ ਬੰਦ ਕਰਨ ਦੇ, ਕੋਈ ਇੱਥੋਂ ਮੁਲਾਜ਼ਮ ਵਗੈਰਾ ਤਾਂ ਨਹੀਂ ਆਇਆ, ਲੇਕਿਨ ਲੋਕਾਂ ਦੁਆਰਾ ਇਹ
ਗਾਂਹ ਮੋਟਰਸਾਈਕਲ ਬੰਦ, ਪਾਣੀ ਪੈਣੇ ਨਾਨਕਾ।
ਲੋਕਾਂ ਦੁਆਰਾ ਇਹ ਆ ਵੀ ਲੋਕਾਂ ਦੁਆਰਾ ਅਪੀਲ ਕੀਤੀ ਜਾਂਦੀ ਆ ਲੋਕਲ ਜਿਹੜਾ, ਕਿਉਂਕਿ ਤੁਸੀਂ ਪਾਣੀ ਦੇਖ ਸਕਦੇ ਜੀ, ਪਾਣੀ ਦੇ ਹਾਲਾਤ ਦੇਖ ਸਕਦੇ ਜੀ।
ਮੋਟਰਸਾਈਕਲ ਬੰਦ ਹੋ
ਤੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਜਿਹੜਾ ਬੰਡਾਲੇ ਸਾਈਡ ਤੇ ਤੁਸੀਂ ਨਾ ਆਓ, ਕਿਉਂਕਿ ਪਾਣੀ ਜ਼ਿਆਦਾ ਹੋ ਗਿਆ ਤੇ ਪਾਣੀ ਵੱਧ ਵੀ ਸਕਦਾ ਇਸ ਤੋਂ। ਪਾਣੀ ਮੇਰੇ ਖਿਆਲ 'ਚ ਹੁਣ ਪਿੱਛੇ ਤੱਕ ਵੀ ਪਾਣੀ, ਜਿਹੜਾ ਰੋਡ ਖਾਲੀ ਹੈ ਪਿੱਛੋਂ, ਉੱਥੇ ਵੀ ਪਾਣੀ ਪਹੁੰਚ ਜਾਣਾ ਸ਼ਾਮ ਤੱਕ, ਜੇਕਰ ਇਹੀ ਹਾਲਾਤ ਬਣਦੇ ਆ। ਇੱਥੇ ਪਾਣੀ ਕਰੀਬ 4-4 ਫੁੱਟ, ਲੱਕ ਲੱਕ ਪਾਣੀ ਇੱਥੇ ਹੋ ਗਿਆ ਸੜਕ ਤੇ, ਅੱਗੇ ਪਾਣੀ ਇਸ ਤੋਂ ਵੀ ਜ਼ਿਆਦਾ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਬੰਡਾਲਾ ਹਾਮਚੱਕ ਰੋਡ ਦੀਆਂ ਸਾਂਝੀਆਂ ਕੀਤੀਆਂ ਨੇ, ਫਿਰੋਜ਼ਪੁਰ ਰੋਡ ਦੀਆਂ, ਜਿਹੜਾ ਆਰਐਫਕੇ ਤੋਂ ਬੰਡਾਲਾ ਰੋਡ ਜਾਂਦਾ ਅੱਗੇ ਪੱਟੀ ਨਵੇਂ ਪੁਲ ਵਾਲੀ ਸਾਈਡ ਤੇ। ਸੋ ਤੁਸੀਂ ਤਸਵੀਰਾਂ ਵੇਖ ਸਕਦੇ ਜੀ ਸਾਫ਼-ਸਾਫ਼। ਆ ਬਾਈ ਜੀ ਹੋਣੀ ਹੁਣ ਪੰਗਾ ਲੈ ਰਹੇ ਆ ਜਾਣ ਬੁੱਝ ਕੇ, ਤੇ ਦੇਖਦੇ ਹੁਣ ਕੀ ਬਣਦਾ। ਤਾਂ ਹਾਂਜੀ, ਸੋ ਹਾਲਾਤ ਜੋ ਹੈਗੇ ਆ ਤੁਸੀਂ ਦੇਖ ਸਕਦੇ ਹੋ ਸਾਫ਼-ਸਾਫ਼ ਤਸਵੀਰਾਂ ਦੇ ਵਿੱਚ। ਇਹ ਕਰੀਬ ਅਸੀਂ 9 ਵੱਜ ਗਏ ਆ ਸਵੇਰ ਦੇ।
ਮੈਂ ਆਖਿਆ ਬੰਦ ਹੋਏ ਨਾ, ਮੰਨਦੇ ਨਹੀਂ ਗੇ।
ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਲਾਈਵ ਅਪਡੇਟ ਤੁਹਾਡੇ ਨਾਲ ਦੇ ਰਹੇ ਹਾਂ। ਹੁਣ ਬੇਨਤੀ ਇਹੀ ਕਰਾਂਗੇ ਕਿ ਤੁਸੀਂ ਇਸ ਰੋਡ ਤੇ, ਆਰਐਫਕੇ ਬੰਡਾਲਾ ਰੋਡ ਤੇ ਨਾ ਆਓ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਸਾਡੇ ਨਾਲ, ਪਾਣੀ ਜਿਹੜਾ ਕਾਫੀ ਮੌਜੂਦ ਆ।
ਕਿਹੜਾ ਪਿੰਡ, ਬੱਗੇ ਵਾਲਾ?
ਹਾਂਜੀ, ਹਾਂਜੀ।
ਤੇ ਇਹ ਕਿੱਥੋਂ ਆਏ ਤੁਸੀਂ ਹੁਣ?
ਅਸੀਂ ਜੀ ਆਏ ਆਂ ਯੋਰਸ ਵਾਲੇ।
ਯੋਰਸ ਵਾਲੇ ਦੇ। ਮੋਟਰਸਾਈਕਲ ਬੰਦ ਹੋ ਗਿਆ ਇੱਥੇ?
ਹਾਂਜੀ, ਮੋਟਰਸਾਈਕਲ ਬਿਲਕੁਲ ਬੰਦ ਹੋ ਗਿਆ।
ਠੀਕ, ਕਿੰਨਾ ਕੁ ਪਾਣੀ ਇੱਥੇ ਤੁਸੀਂ ਰਸਤੇ 'ਚ ਆਏ?
ਪਾਣੀ ਬਹੁਤ ਆ ਜੀ, ਗੋਡੇ ਗੋਡੇ ਤੋਂ ਉੱਤੇ ਮੋਟਰਸਾਈਕਲ ਬੰਦ ਹੋ ਗਏ ਉਹ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ, ਹੁਣ ਇੱਧਰ ਬੱਗੇ ਵਾਲਾ ਤੁਹਾਡਾ ਪਿੰਡ ਹੈ, ਉੱਧਰ ਜਾ ਰਹੇ ਜੀ?
ਪਿੰਡ ਬੱਗੇ ਵਾਲਾ।
ਠੀਕ ਹੈ, ਸੜਕ ਤੇ ਬਹੁਤ ਪਾਣੀ ਹੈ ਜੀ।
ਹਾਂਜੀ, ਬਹੁਤ ਬਹੁਤ ਪਾਣੀ ਹੈ।
ਠੀਕ ਹੈ, ਤੇ ਫਸਲ ਕਿੱਥੇ ਵਗੈਰਾ, ਫਸਲ ਵਗੈਰਾ ਹੈਗੀ ਆਪਣੀ? ਠੀਕ ਹੈ ਬਾਈ, ਧੰਨਵਾਦ।